ਭਾਈਚਾਰਾ ਨਹੀਂ, ਇਹ ਮੇਰਾ ਪਰਿਵਾਰ ਹੈ। ਮੈਂ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਪਲਿਆ ਆ।
ਜਦ ਇਹ ਬਿਨਾਂ ਵਿਧਾਨ ਸਭਾ ਤੋਂ ਇੰਨਾ ਕੰਮ ਕਰਾ ਸਕਦੇ, ਸੋਚੋ ਜੇ ਵਿਧਾਨ ਸਭਾ 'ਚ ਆ ਗਏ ਤਾਂ ਕੀ ਕੁਝ ਕਰਾਉਣਗੇ, ਕੀ ਕੁਝ ਨਹੀਂ ਹੋਊਗਾ।
ਇੱਥੇ ਜਿਹੜੀਆਂ ਝੂਠ ਬੋਲਿਆ ਜਾਂਦਾ ਵੀ ਅਸੀਂ ਰਜਿਸਟਰੀਆਂ ਕਰਾਤੀਆਂ, ਅਸੀਂ ਇਹ ਕਰਾਤਾ, ਕਿਸੇ ਦੀ ਕੋਈ ਰਜਿਸਟਰੀ ਨਹੀਂ ਹੋਈ ਹੈ। ਉਹਨਾਂ ਦੇ ਲੱਖ ਬੁਲਾਉਣ ਤੇ ਵੀ ਇਹਨਾਂ ਦੇ ਸੰਗਤ ਦੇ ਕੋਈ ਇੱਥੇ ਆਂਦਾ ਨਹੀਂ, ਨਾ ਕੋਈ ਕਾਉਂਸਲਰ ਤੇ ਨਾ ਹੀ ਕੋਈ MLA।
ਇਹ ਸਾਡੇ ਭਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੈ ਆਪਸ ਵਿੱਚ ਭਾਈ ਭਾਈ, ਸ਼ੁਰੂ ਤੋਂ ਇਹੀ ਨਾਰਾ ਇਹਨਾਂ ਦਾ, ਇਹ ਕੋਈ ਫਰਕ ਨਹੀਂ ਸਮਝਦੇ।
ਸਾਡੀ ਵੋਟ ਸਾਡੇ ਹੀ ਬੱਚੇ, ਸਾਡੇ ਭਰਾ ਐਲਬਰਟ ਦੂਆ ਦੇ ਨਾਂ ਤੇ ਆ, ਕਿਉਂਕਿ ਅਸੀਂ ਬਦਲਾਵ ਲੈ ਕੇ ਆਣਾ ਆ।
ਇਹ ਹਜੇ ਬਣੇ ਨਹੀਂ ਆ, ਪਰ ਇਹਨਾਂ ਨੇ ਮੈਨੂੰ ਇਹ ਆ 20-25 ਸਾਲ ਹੋ ਗਏ, ਮੇਰਾ ਕੋਈ ਕੰਮ ਨਹੀਂ ਰੁਕਿਆ।
ਜਦ ਤੱਕ ਮੈਂ ਕਾਉਂਸਲਰ ਨਹੀਂ ਬਣਾਉਂਦਾ, ਮੈਂ ਤੁਹਾਡਾ ਆਪ ਕਾਉਂਸਲਰ ਹੋਊਂਗਾ। ਤੁਹਾਨੂੰ ਇਹ ਨਹੀਂ ਕਹਿਣ ਦੀ ਲੋੜ ਕਿ MLA ਸਾਹਿਬ ਦੇ ਘਰੇ ਜਾਣਾ ਆ। 5 ਸਾਲ ਬਾਅਦ ਇੱਕ ਜਣਾ ਲੁੱਟਣ ਆਂਦਾ, ਉਹ ਅਸੀਂ 5 ਸਾਲ ਉਡੀਕਦੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਵੀ ਮਹਿੰਗਾਈ ਇੰਨੀ ਕਰ ਦਿਓ ਵੀ ਇਹ ਰੋਟੀ ਦੀ ਆਪਣੀ ਕਮਾਨ ਦੇ ਵਿੱਚ ਲੱਗੇ ਰਹਿਣ। ਇਸ ਲਈ ਇਹ ਚੀਜ਼ਾਂ ਦਾ ਅੰਤ ਹੋਣ ਜਾ ਰਿਹਾ।
ਬੰਦੇ ਦਾ ਆਪਣਾ ਇੱਕ ਗਟਸ ਹੁੰਦਾ, ਅਲਬਰਟ ਦੂਆ ਨਾਮ ਆ ਉਹਦਾ। ਤੇ ਮਸਲਾ ਇਹ ਆ ਕਿ ਅਲਬਰਟ ਦੂਆ ਦਾ ਮਤਲਬ ਹੈ ਕਿ ਕੰਮ ਪੱਕਾ।
48 ਘੰਟੇ ਦੇ ਵਿੱਚ ਤੁਸੀਂ ਦੇਖੋਗੇ ਵੀ ਸਾਰੇ ਹੀ ਕੰਮ ਹੁੰਦੇ ਆ। ਕੰਮ ਤਾਂ ਕੋਈ ਮੁਸ਼ਕਲ ਨਹੀਂ ਹੈਗਾ ਜੀ, ਕਿਉਂਕਿ ਪੰਜਾਬੀ 'ਚ ਕਹਾਵਤ ਹੈ ਵੀ ਕੁੱਤੀ ਚੋਰ ਨਾਲ ਰਲੀ ਹੋਈ ਹੈ।
ਬੜੀ ਦੁੱਖ ਦੇ ਨਾਲ ਕਹਿਣਾ ਪੈਂਦਾ ਵਾ ਕਿ ਇਹ ਕਰਪਸ਼ਨ ਇੰਨੀ ਹੋ ਗਈ ਹੈ ਕਿ ਅਸੀਂ ਜੇ ਆਪਣਾ ਕੰਮ ਪੈਸੇ ਦੇ ਕੇ ਹੀ ਕਰਾਣਾ ਹੈ, ਫਿਰ ਇਹੋ ਜਿਹਾ ਬੰਦੇ ਨੂੰ ਵੋਟ ਦੇਣ ਦਾ ਕੀ ਫਾਇਦਾ ਫਿਰ? ਇਹ ਮਹੀਨੇ ਮਹੀਨੇ ਹੋ ਜਾਂਦੇ, ਦੋ ਦੋ ਮਹੀਨੇ ਹੋ ਜਾਂਦੇ ਆ, ਜਦੋਂ ਆਂਦੀ ਆਂਦੀ ਅੰਧੇਰੀ ਆਂਦੀ ਹੈ, ਉਦੋਂ ਨਾ ਲਾਈਟ ਖਰਾਬ ਹੋ ਜਾਂਦੀ ਹੈ। ਸਾਡੇ ਪਾਰਕ 'ਚ ਵੀ ਵੇਖ ਲਓ, ਇਧਰ ਸਾਹਮਣੇ ਵੀ ਅਸੀਂ ਕੰਪਲੇਂਟ ਕਿੰਨੀ ਵਾਰ ਕਰ ਚੁੱਕੇ ਹਾਂ, ਨਹੀਂ ਹੁੰਦੀ ਹੈ।
ਇਦਾਂ ਦਾ ਬੰਦਾ ਤਾਂ ਕਿਸੇ ਕੰਮ ਦਾ ਨਹੀਂ ਕਿਸੇ ਦੇ ਵੀ ਹੋਣਾ। ਬਈ ਹਾਂ ਹਾਂ ਜੀ ਠੀਕ ਹੈ, ਸਾਡੇ ਦਫ਼ਤਰ ਐਪਲੀਕੇਸ਼ਨ ਦੇ ਦਿਓ, ਅਸੀਂ ਆਹ ਕਰਾ ਦਾਂਗੇ, ਅਸੀਂ ਉਹ ਕਰਾ ਦਾਂਗੇ, ਆਪਦੇ ਆਈਡੀ ਪ੍ਰੂਫ ਜਮ੍ਹਾਂ ਕਰਾ ਦਿਓ।
ਜਦੋਂ ਮੈਂ MLA ਬਣ ਕੇ ਆਂਦਾ, ਵਿਦਇਨ 48 ਆਵਰਸ ਸਾਰਿਆਂ ਦੇ ਕੰਮ ਨਾ ਹੋਏ, ਰਜਿਸਟਰੀਆਂ ਵਾਲੇ ਪ੍ਰੋਸੈਸ ਨਾ ਚੱਲ ਪਏ, ਆਹ ਸੜਕਾਂ ਦੀ ਸਮੱਸਿਆ ਨਾ ਹੱਲ ਹੋਈ, ਸੀਵਰੇਜ ਪਾਣੀ ਦੀ ਨਾ ਹੋਈ, ਤਾਂ ਮੈਂ ਉਦੋਂ ਹੀ ਆਪਣੇ ਅਹੁਦੇ ਤੋਂ ਰਿਜ਼ਾਈਨ ਦੇ ਜਾਊਂਗਾ, ਅਹੁਦੇ ਤੋਂ ਵੀ ਆਹ ਮੈਂ ਬੈਠਾ, ਮੈਂ ਕੰਮ ਨਹੀਂ ਕਰਾ ਸਕਿਆ ਤੇ ਕੰਮ ਮੈਨੂੰ ਕਰਾਣੇ ਆਉਂਦੇ ਆ, ਅੱਗੇ ਵੀ ਕਰਾਉਂਦਾ ਰਿਹਾ ਤੇ ਅੱਗੇ ਵੀ ਕਰਾਉਂਦਾ ਰਹੂੰਗਾ।
ਗੰਦਾ ਪਾਣੀ ਆ ਰਿਹਾ ਵਾ, ਸੈਂਪਲ ਟੈਸਟ ਹੋ ਰਿਹਾ, ਅਸੀਂ ਬਿਮਾਰ ਹੋਏ ਆ, ਸਾਡਾ ਪਾਣੀ ਨਹੀਂ ਸਾਫ਼ ਹੋ ਰਿਹਾ, ਦੱਸੋ ਪਾਣੀ ਆਉਂਦਾ ਨਹੀਂ ਆ, ਦੱਸੋ।
ਪਾਰਟੀ ਤਾਂ ਕਦੀ ਵੀ ਕਿਸੇ ਦੀ ਨਹੀਂ ਹੁੰਦੀ ਜੀ, ਤੇ ਵਰਕਰ ਪਹਿਲਾਂ ਹੀ ਗੁਲਾਮ ਹੈ।
ਅਸੀਂ ਠੋਕ ਕੇ ਸਮਰਥਨ ਕਰਾਂਗੇ, ਦਿਲੋਂ ਕਰਾਂਗੇ, ਜੋ ਮਰਜ਼ੀ ਹੋਏ ਇਹਨਾਂ ਨੂੰ ਜਿਤਾ ਕੇ ਲੈ ਕੇ ਹੀ ਆਵਾਂਗੇ ਵਿਧਾਨ ਸਭਾ 'ਚ, ਜੋ ਮਰਜ਼ੀ ਹੋ ਜਾਵੇ।
ਤੇ ਨੌਕਰ ਨੇ, ਉਹ ਨੌਕਰ ਕਦੀ ਉੱਧਰ, ਆਦਤ ਪੈ ਚੁੱਕੀ ਹੈ ਨਾ ਨੌਕਰੀ ਦੀ, ਕਦੀ ਉੱਧਰ ਕਰਨੀ, ਕਦੀ ਉੱਧਰ ਕਰਨੀ, ਉਹ ਚੋਂ ਨਿਕਲ ਨਹੀਂ ਸਕਦੇ। ਡੱਡੂ ਟੋਏ 'ਚ ਡਿੱਗ ਗਏ, ਉਹਨਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ। ਇੱਕ ਮੇਰੇ ਵਰਗਾ ਸੀਗਾ ਬੋਲਾ, ਤੇ ਉਹ ਆਰਾਮ ਦੇ ਨਾਲ ਟੁਕ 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 ਚੜਿਆ ਰਿਹਾ। ਉਹ ਚੀਕਾਂ ਮਾਰੀ ਗਿਆ, "ਨਾ ਚੜ੍ਹ ਓਏ, ਨਾ ਚੜ੍ਹ, ਉਹ ਨਾ ਚੜ੍ਹ ਓਏ, ਡਿੱਗ ਜਾਏਗਾ, ਮਰ ਜਾਏਗਾ, ਸਿਰ ਫਟ ਜੂ।" ਉਹ ਵਿਚਾਰਾ ਇੱਕ ਵਾਰੀ ਡਿੱਗਦਾ, ਦੂਜੀ ਵਾਰੀ ਡਿੱਗਦਾ, ਤੀਜੀ ਵਾਰੀ ਮਕਾਮ ਤੇ ਚੜ੍ਹ ਜਾਂਦਾ। ਉੱਤੇ ਜਾ ਕੇ ਪੁੱਛਦੇ ਆ, ਜਦੋਂ ਉਹ ਲਿਪਸਿੰਗ ਦੇਖਦਾ, ਸਮਝ ਆਂਦੀ, ਤੇ ਉਹ ਕਹਿੰਦਾ, "ਜਨਾਬ, ਮੈਂ ਤਾਂ ਬੋਲਾ ਆ।"
ਇੰਨੀ ਤੱਕ ਤੇ ਇਹ ਹੋ ਚੁੱਕੀ ਹੈ, ਜੇ ਮਲਬਾ ਪਿਆ ਹੁੰਦਾ ਨਾ ਕਿਸੇ ਦਾ ਘਰ ਦਾ ਸਾਹਮਣੇ ਕੁਝ ਪਿਆ ਹੁੰਦਾ, ਇੱਥੇ ਜਿਹੜਾ ਝਾੜੂ ਮਾਰਨ ਵਾਲਾ ਬੰਦਾ ਆਂਦਾ ਨਾ, ਉਹ ਵੀ ਕਹਿੰਦਾ ਸਾਨੂੰ ਪੈਸੇ ਦਿਓ ਤਾਂ ਅਸੀਂ ਚੱਕ ਕੇ ਲੈ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਲੁਧਿਆਣਾ ਪੱਛਮੀ ਜਿਹੜੇ ਚੋਣ ਹੋਣ ਜਾ ਰਹੇ ਉਸ ਦਾ ਸਮਾਂ ਕਾਫੀ ਘੱਟ ਰਹਿ ਗਿਆ ਹੋਇਆ ਤੇ ਜਿਹੜੇ ਕੈਂਪ ਹੈ ਨਾ ਕਾਫੀ ਜੋਰਾਂ ਸ਼ੋਰਾਂ ਇਸ ਸਮੇਂ ਚੱਲਦੇ ਪਏ ਨੇ ਤੇ ਜਿਹੜੇ ਆਪਣੇ ਆਜ਼ਾਦ ਉਮੀਦਵਾਰ ਅਲਬਰਟ ਦੂਆ ਜੀ ਨੇ ਤਾਂ ਸਨੇਤ ਪਿੰਡ ਪਹੁੰਚੇ ਨੇ, ਜਿੱਥੇ ਲੋਕਾਂ ਦੀਆਂ ਜਿਹੜੀਆਂ ਕਿ ਮੁਸੀਬਤਾਂ ਸੁਣੀਆਂ ਨੇ, ਕਿਉਂਕਿ ਕਾਫੀ ਜ਼ਿਆਦਾ ਪਰੇਸ਼ਾਨੀਆਂ ਜਿਹੜੀਆਂ ਇੱਥੇ ਦੇ ਲੋਕਾਂ ਨੂੰ ਆ ਰਹੀਆਂ ਸੀਗੀਆਂ ਤੇ ਕੁਝ ਜਿਹੜਾ ਅੱਜ ਇਸ ਤਰੀਕੇ ਨਾਲ ਇਹਨਾਂ ਦਾ ਤਿਉਹਾਰ ਵੀ ਸੀਗਾ, ਈਦ ਵੀ ਸੀਗੀ, ਤਾਂ ਉਸ ਨੂੰ ਵੀ ਮੁਬਾਰਕਬਾਦ ਦਿੱਤੀ ਹੈ ਤੇ ਸਾਰੀ ਮੁਸਲਿਮ ਭਾਈਚਾਰੇ ਨਾਲ ਜਿਹੜੀ ਕੀ ਹੈ ਇੱਕ ਪਿਆਰ ਦੀ ਸਾਂਝ ਵਧਾਈ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ ਗਿੱਲ ਸਾਹਿਬ?
ਜੀ। ਸਰ, ਅੱਜ ਇੱਥੇ ਸਨੇਤ ਪਿੰਡ ਪਹੁੰਚੇ ਹੋ ਮੁਸਲਿਮ ਭਾਈਚਾਰੇ ਨਾਲ ਗੱਲਬਾਤ ਕਰਨ ਵਾਸਤੇ, ਤਾਂ ਕਿਵੇਂ ਵੇਖਦੇ ਹੋ ਵੀ ਕਿਸ ਤਰੀਕੇ ਨਾਲ ਇਹਨਾਂ ਵੱਲੋਂ ਸਵਾਗਤ ਕੀਤਾ ਗਿਆ ਤੇ ਹੁਲਾਰਾ ਕਿਸ ਤਰੀਕੇ ਦਾ ਮਿਲਿਆ?
ਹੁਲਾਰਾ ਇਦਾਂ ਹੈ ਜੀ, ਮੇਰੇ ਇਹ ਭਾਈਚਾਰਾ ਨਹੀਂ, ਇਹ ਮੇਰਾ ਪਰਿਵਾਰ ਹੈ। ਮੈਂ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਪਲਿਆ ਆ, ਇਹਨਾਂ ਦੇ ਵਿੱਚ ਹੀ ਰਿਹਾ ਆ ਤੇ ਅੱਜ ਇਹਨਾਂ ਨੇ ਟੋਟਲੀ ਸਮਰਥਨ ਮੈਨੂੰ ਇੱਥੋਂ ਦਿੱਤਾ ਹੈ ਸੁਨੇਤ ਦੇ ਵਿੱਚੋਂ ਕਿ ਅਸੀਂ ਬਹੁਮਤ ਦੇ ਨਾਲ ਜਿਤਾ ਕੇ ਲਿਆਵਾਂਗੇ। ਕਿਉਂ? ਕਿਉਂਕਿ ਅੱਜ ਇੱਥੇ ਜਿਹੜੀਆਂ ਝੂਠ ਬੋਲਿਆ ਜਾਂਦਾ ਵੀ ਅਸੀਂ ਰਜਿਸਟਰੀਆਂ ਕਰਾਤੀਆਂ, ਅਸੀਂ ਇਹ ਕਰਾਤਾ, ਕਿਸੇ ਦੀ ਕੋਈ ਰਜਿਸਟਰੀ ਨਹੀਂ ਹੋਈ ਹੈ। ਇਹ ਮੇਰੇ ਭਰਾ ਮੇਰੇ ਨਾਲ ਖੜੇ ਆ ਤੇ ਨਾ ਹੀ ਇੱਥੇ ਪਾਣੀ ਦੀ ਕੋਈ ਸੁਵਿਧਾ ਆ, ਨਾ ਹੀ ਕੋਈ ਸੀਵਰੇਜ ਦੀ ਹੈ। ਵੀ ਉਹਨਾਂ ਦੇ ਲੱਖ ਬੁਲਾਉਣ ਤੇ ਵੀ ਇਹਨਾਂ ਦੇ ਸੰਗਤ ਦੇ ਕੋਈ ਇੱਥੇ ਆਂਦਾ ਨਹੀਂ, ਨਾ ਕੋਈ ਕਾਉਂਸਲਰ ਤੇ ਨਾ ਹੀ ਕੋਈ MLA। ਅੱਜ ਇਹ ਇੰਨੇ ਦੁਖੀ ਹੋ ਚੁੱਕੇ ਨੇ ਕਿ ਉਹਨਾਂ ਨੇ ਇੱਕ ਪ੍ਰਣ ਕੀ ਸਹੁੰ ਹੀ ਖਾ ਲਈ ਹੈ ਵੀ ਜੇ ਕੋਈ ਸਾਡੇ ਇੱਥੇ ਆਇਆ, ਅਸੀਂ ਕਿਸੇ ਨੂੰ ਵੋਟ ਨਹੀਂ ਪਾਣੀ। ਸਾਡੀ ਵੋਟ ਸਾਡੇ ਹੀ ਬੱਚੇ, ਸਾਡੇ ਭਰਾ ਅਲਬਰਟ ਦੂਆ ਦੇ ਨਾਂ ਤੇ ਆ, ਕਿਉਂਕਿ ਅਸੀਂ ਬਦਲਾਵ ਲੈ ਕੇ ਆਣਾ ਆ। ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਏਰੀਏ ਦੇ ਨਾਲ, 17 ਦੇ 17 ਵਾਰਡਾਂ ਦੇ ਨਾਲ ਇੱਕ ਵਾਅਦਾ ਕਰਦਾ ਆ ਕਿ ਤੁਹਾਡੇ ਵਿੱਚੋਂ ਮੈਂ ਕਾਉਂਸਲਰ ਬਣਾ ਕੇ ਲੈ ਕੇ ਆਉਂਗਾ। ਜਦ ਤੱਕ ਮੈਂ ਕਾਉਂਸਲਰ ਨਹੀਂ ਬਣਾਉਂਦਾ, ਮੈਂ ਤੁਹਾਡਾ ਆਪ ਕਾਉਂਸਲਰ ਹੋਊਂਗਾ। ਤੁਹਾਨੂੰ ਇਹ ਨਹੀਂ ਕਹਿਣ ਦੀ ਲੋੜ ਕਿ MLA ਸਾਹਿਬ ਦੇ ਘਰੇ ਜਾਣਾ ਆ, ਆਪ ਮੈਂ ਖੁਦ ਤੁਹਾਡੇ ਕੋਲ ਆਉਂਗਾ ਤੇ ਤੁਹਾਡੇ ਸਾਰੇ ਕੰਮ ਕਰੂੰਗਾ।
ਜਦੋਂ ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਐਜ਼ ਅ ਭਰਾ ਵਾਂਗ ਇਹਨਾਂ ਨੇ ਡੀਲ ਕੀਤਾ, ਸਾਰੀਆਂ ਆਪਣੀਆਂ ਸਮੱਸਿਆਵਾਂ ਦੱਸੀਆਂ, ਕਿਉਂਕਿ ਜੋ ਪਿਛਲੇ 20 ਤੋਂ 25 ਸਾਲ ਤੋਂ ਜਿਸ ਸਮੱਸਿਆ ਦੇ ਵਿੱਚ ਜੂਝ ਰਹੇ ਸੀਗੇ, ਬਾਕੀ ਸਾਰੇ ਪਾਰਟੀਆਂ ਦੇ MLA ਬਣਦੇ ਨੇ, ਦਾਅਵੇ ਹੁੰਦੇ ਨੇ, ਪਰ ਕੋਈ ਵੀ ਜਿਹੜਾ ਦਾਅਵਾ ਪੂਰਾ ਨਹੀਂ ਕੀਤਾ ਜਾਂਦਾ। ਤਾਂ ਕਿਸ ਤਰੀਕੇ ਨਾਲ ਇਹਨਾਂ ਦੀਆਂ ਹੱਡ ਬੀਤੀਆਂ ਤੁਸੀਂ ਸੁਣੀਆਂ ਨੇ ਤੇ ਹੁਣ ਕਿਵੇਂ ਉਹਨਾਂ ਉੱਤੇ ਕੰਮ ਕੀਤਾ ਜਾਵੇਗਾ?
ਕੰਮ ਤਾਂ ਕੋਈ ਮੁਸ਼ਕਲ ਨਹੀਂ ਹੈਗਾ ਜੀ, ਕਿਉਂਕਿ ਪੰਜਾਬੀ 'ਚ ਕਹਾਵਤ ਹੈ ਵੀ ਕੁੱਤੀ ਚੋਰ ਨਾਲ ਰਲੀ ਹੋਈ ਹੈ। ਮੈਨੂੰ ਕਹਿਣਾ ਨਹੀਂ ਚਾਹੀਦਾ, ਅੱਜ ਜਿਹੜੀਆਂ ਪਾਰਟੀਆਂ ਹੋਂਦ ਦੇ ਵਿੱਚ ਆਉਂਦੀਆਂ ਆ, ਉਹ ਅਫਸਰਾਂ ਨੂੰ ਗੁੰਮਰਾਹ ਕਰ ਦਿੰਦੀਆਂ ਕਰਪਸ਼ਨ ਦੇ ਰਾਹ 'ਚ, ਜਿਹਦਾ ਸਭ ਤੋਂ ਵੱਡਾ ਸਬੂਤ ਤੁਸੀਂ ਦੇਖੋਗੇ ਕਿ ਕਾਰਪੋਰੇਸ਼ਨ ਦਾ ਇੱਕ ਅਫਸਰ ਹੁੰਦਾ ਸੀ ਕੰਵਰ, ਉਹਨੇ ਕਸਟਡੀ ਦੇ ਵਿੱਚੋਂ ਇੱਕ ਬਿਆਨ ਦੇ ਦਿੱਤਾ ਕਿ ਡਚਵਾਲ ਸਾਹਿਬ, ਕਮਿਸ਼ਨਰ ਸਾਹਿਬ ਦੇ ਨਾਂ ਤੇ ਮੈਂ 90 ਲੱਖ ਰੁਪਏ ਲਿਆ ਸੀ। ਅੱਜ ਤਾਈਂ ਉਹ ਗੱਦੀ ਤੇ ਬੈਠੇ ਉਹਨਾਂ ਤੇ ਕੋਈ ਐਕਸ਼ਨ ਨਹੀਂ, ਕਿਉਂਕਿ ਉਹ ਕਮਾਊ ਪੁੱਤਰ ਹੈ। ਜਿਹੜਾ ਕਮਾਊ ਪੁੱਤਰ ਕੰਮ ਛੱਡ ਦਿੰਦਾ, ਉਹਨੂੰ ਚੱਕ ਕੇ ਵਿਜੀਲੈਂਸ ਦੇ ਨਾਲ ਅੰਦਰ ਕਰਾ ਦਿੰਦੇ ਆ। ਤੇ ਇਸ ਲਈ ਤੁਸੀਂ ਸਮਝ ਸਕਦੇ ਹੋ ਕਿ ਜਦੋਂ ਮੈਂ MLA ਬਣ ਕੇ ਆਂਦਾ, ਵਿਦਇਨ 48 ਆਵਰਸ ਸਾਰਿਆਂ ਦੇ ਕੰਮ ਨਾ ਹੋਏ, ਰਜਿਸਟਰੀਆਂ ਵਾਲੇ ਪ੍ਰੋਸੈਸ ਨਾ ਚੱਲ ਪਏ, ਔਰ ਸੜਕਾਂ ਦੀ ਸਮੱਸਿਆ ਨਾ ਹੱਲ ਹੋਈ, ਸੀਵਰੇਜ ਪਾਣੀ ਦੀ ਨਾ ਹੋਈ, ਤਾਂ ਮੈਂ ਉਦੋਂ ਹੀ ਆਪਣੇ ਉਹਦੇ ਤੋਂ ਰਿਜ਼ਾਈਨ ਦੇ ਜਾਊਂਗਾ, ਉਹਦੇ ਤੋਂ ਵੀ ਆਹ ਮੈਂ ਬੈਠਾ, ਮੈਂ ਕੰਮ ਨਹੀਂ ਕਰਾ ਸਕਿਆ, ਪਰ ਮੈਨੂੰ ਪਤਾ ਆ ਕਿ ਇਹ ਸਾਰੇ ਭਾਈਚਾਰੇ ਨੇ ਮੇਰੀ ਬਾਂਹ ਬਣ ਕੇ, ਮੇਰੀ ਤਾਕਤ ਬਣ ਕੇ ਮੇਰੇ ਨਾਲ ਖੜੇ ਰਹਿਣਾ ਤੇ ਕੰਮ ਮੈਨੂੰ ਕਰਾਣੇ ਆਉਂਦੇ ਆ। ਅੱਗੇ ਵੀ ਕਰਾਉਂਦਾ ਰਿਹਾ ਤੇ ਅੱਗੇ ਵੀ ਕਰਾਉਂਦਾ ਰਹੂੰਗਾ।
ਬਿਲਕੁਲ। ਕਿਵੇਂ ਵੇਖਦੇ ਹੋ ਵੀ ਜਿਹੜੀਆਂ ਬਾਕੀ ਪਾਰਟੀਆਂ ਦੇ ਵਿੱਚ ਜਿਹੜੇ ਵਰਕਰ ਹੈ ਆਪਣੀ ਪਾਰਟੀ ਤੋਂ ਨਾ ਖੁਸ਼ ਹੋ ਕੇ ਦੂਜੀ ਪਾਰਟੀਆਂ ਵੱਲ ਜਾਈ ਜਾਂਦੇ ਨੇ, ਤੇ ਉਹ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਜਿਹੜੇ ਆਪਣੀ ਪਾਰਟੀ ਨੂੰ ਖੁਸ਼ ਨਹੀਂ ਕਰ ਪਾ ਰਹੇ, ਲੋਕਾਂ ਨੂੰ ਕਿਸ ਤਰੀਕੇ ਨਾਲ ਖੁਸ਼ ਕਰਨਗੇ?
ਪਾਰਟੀ ਤਾਂ ਕਦੀ ਵੀ ਕਿਸੇ ਦੀ ਨਹੀਂ ਹੁੰਦੀ ਜੀ, ਤੇ ਵਰਕਰ ਪਹਿਲਾਂ ਹੀ ਗੁਲਾਮ ਹੈ। ਹੁਣ ਮੈਂ ਇਦੂੰ ਗਾਂਹ ਕੀ ਕਹਿਣਾ, ਵਰਕਰ ਦਾ ਮਤਲਬ ਨੌਕਰ, ਤੇ ਨੌਕਰ ਨੇ ਉਹ ਨੌਕਰ ਕਦੀ ਉਧਰ, ਆਦਤ ਪੈ ਚੁੱਕੀ ਹੈ ਨਾ ਨੌਕਰੀ ਦੀ, ਕਦੀ ਉਧਰ ਕਰਨੀ ਕਦੀ ਉਧਰ ਕਰਨੀ, ਉਹ ਚੋਂ ਨਿਕਲ ਨਹੀਂ ਸਕਦੇ। ਇਸ ਲਈ ਤੁਸੀਂ ਉਹ ਡੱਡੂਆਂ ਵਾਲੀ ਕਹਾਵਤ ਸੁਣੀ ਹੋਈ ਹੋਣੀ ਹੈ ਕਿ ਡੱਡੂ ਟੋਏ 'ਚ ਡਿੱਗ ਗਏ, ਉਹਨਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ। ਇੱਕ ਮੇਰੇ ਵਰਗਾ ਸੀਗਾ ਬੋਲਾ, ਤੇ ਉਹ ਆਰਾਮ ਦੇ ਨਾਲ ਟੁਕ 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 ਚੜਿਆ ਰਿਹਾ। ਉਹ ਚੀਕਾਂ ਮਾਰੀ ਗਿਆ, ਨਾ ਚੜ੍ਹ ਓਏ, ਨਾ ਚੜ੍ਹ, ਉਹ ਨਾ ਚੜ੍ਹ ਓਏ, ਡਿੱਗ ਜਾਏਗਾ, ਮਰ ਜਾਏਗਾ, ਸਿਰ ਫਟ ਜੂ। ਉਹ ਵਿਚਾਰਾ ਇੱਕ ਵਾਰੀ ਡਿੱਗਦਾ, ਦੂਜੀ ਵਾਰੀ ਡਿੱਗਦਾ, ਤੀਜੀ ਵਾਰੀ ਮਕਾਮ ਤੇ ਚੜ੍ਹ ਜਾਂਦਾ। ਉੱਤੇ ਜਾ ਕੇ ਪੁੱਛਦੇ ਆ, ਜਦੋਂ ਉਹ ਲਿਪਸਿੰਗ ਦੇਖਦਾ, ਸਮਝ ਆਂਦੀ, ਤੇ ਉਹ ਕਹਿੰਦਾ ਜਨਾਬ ਮੈਂ ਤਾਂ ਬੋਲਾ ਆ। ਇਸ ਲਈ ਇਹ ਗੂੰਗੇ ਬੋਲੇ ਹੋ ਕੇ ਇਹਨਾਂ ਦੀ ਇਹ ਪਰੰਪਰਾ ਤੋੜਨੀ ਪੈਣੀ, ਤੇ ਇਸੇ ਲਈ ਮੈਨੂੰ ਉਹ ਮਿਲਿਆ ਕਿ ਇਹਨਾਂ ਨੂੰ ਗੂੰਗੇ ਬੋਲਿਆਂ ਨੂੰ ਇਸੇ ਤਰੀਕੇ ਜਗਾਇਆ ਜਾਣਾ। ਬਾਕੀ ਹਾਲਾਤ ਤੁਹਾਡੇ ਸਾਹਮਣੇ ਆ, ਸਾਡੇ ਮੀਆਂ ਜੀ, ਸਾਡੇ ਭਾਜੀ ਹੁਣੀ ਸਾਰੇ ਕੋਲ ਖੜੇ ਆ, ਇਹਨਾਂ ਤੋਂ ਦੁੱਖ ਦਰਦ ਇਹ ਬਿਆਨ ਕਰਨਗੇ। ਮੈਂ ਤਾਂ ਸੁਣਿਆ ਤੇ ਮੈਂ ਉਹਨਾਂ ਦਾ ਹੱਲ ਕਰਾਉਣਾ, ਕਿਉਂਕਿ ਇਹਨਾਂ ਨੇ ਮੇਰੇ ਸਾਥ ਦੇਣਾ।
ਹਾਂਜੀ ਸਰ, ਤਾਂ ਅੱਜ ਜਿਵੇਂ ਐਲਬਰਟ ਦੂਆ ਤੁਹਾਡੇ ਇਲਾਕੇ ਵਿੱਚ ਪਹੁੰਚੇ ਨੇ, ਤਾਂ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਕਿਵੇਂ ਸਮਰਥਨ ਦੋਗੇ ਇਹਨਾਂ ਨੂੰ?
ਬਿਲਕੁਲ ਠੋਕ ਕੇ ਸਮਰਥਨ ਦਵਾਂਗੇ ਭਾਈ। ਚਲੋ ਇੱਕ ਫੈਮਿਲੀ ਮੈਂਬਰ ਹੋਣ ਦੇ ਨਾਤੇ ਉਹ ਤਾਂ ਇੱਕ ਬਣਦੀ ਆ, ਬਟ ਇਹ ਵੀ ਹੈ ਨਾ ਕਿ ਇੱਕ ਬੰਦਾ ਇਹ ਅਲਬਰਟ ਜਿਹੜਾ ਨਾ ਆਪਣਾ ਭਾਈ ਆ, ਤੇ ਸਾਨੂੰ ਉੱਥੇ ਦੇਖਣਾ ਪੈਣਾ ਵੀ ਜਿਹੜਾ ਸਾਡੇ ਨਾਲ ਖੜ ਸਕੇ, ਸਾਡੀ ਆਵਾਜ਼ ਨੂੰ ਅੱਗੇ ਤੱਕ ਲਿਜਾ ਸਕੇ।
ਬਿਲਕੁਲ,
ਇੱਦਾਂ ਦਾ ਬੰਦਾ ਤਾਂ ਕਿਸੇ ਕੰਮ ਦਾ ਨਹੀਂ ਕਿਸੇ ਦੇ ਵੀ ਆਉਣਾ ਬਈ ਹਾਂ ਹਾਂ ਜੀ ਠੀਕ ਹੈ, ਸਾਡੇ ਦਫ਼ਤਰ ਐਪਲੀਕੇਸ਼ਨ ਦੇ ਦਿਓ, ਅਸੀਂ ਆਹ ਕਰਾ ਦਾਂਗੇ, ਅਸੀਂ ਉਹ ਕਰਾ ਦਾਂਗੇ, ਆਪਦੇ ਆਈਡੀ ਪ੍ਰੂਫ ਜਮ੍ਹਾਂ ਕਰਾ ਦਿਓ। ਬੰਦਾ ਉਹੋ ਜਿਹਾ ਚਾਹੀਦਾ ਜਿਹੜਾ ਆਪ ਰਲ ਕੇ ਖੜ ਕੇ ਆਪਣੇ ਬੰਦਿਆਂ ਨੂੰ ਨਾਲ ਲਾ ਕੇ ਰਲਾ ਕੇ ਲੈ ਕੇ ਚੱਲੇ ਤੇ ਸਾਰੇ ਕੰਮਾਂ ਨੂੰ ਜਿਹੜਾ ਜੇ ਆਪਣੇ ਮੁਕਾਮ ਤੱਕ ਪਹੁੰਚਾਵੇ। ਰਿਜ਼ਲਟ ਚਾਹੀਦਾ ਹੁੰਦਾ ਪਬਲਿਕ ਨੂੰ, ਰਿਜ਼ਲਟ ਚਾਹੀਦਾ।
ਤੁਹਾਨੂੰ ਉਮੀਦ ਹੈ ਵੀ ਜਿਹੜਾ ਐਲਬਰਟ ਦੂਆ ਜੇਕਰ ਜਿੱਤਦੇ ਨੇ ਇੱਥੋਂ ਤਾਂ ਰਿਜ਼ਲਟ ਜਿਹੜਾ ਕਿ 100% ਮਿਲੇਗਾ ਇੱਥੋਂ ਦੀ?
ਬੰਦੇ ਦਾ ਆਪਣਾ ਇੱਕ ਗਟਸ ਹੁੰਦਾ, ਅਲਬਰਟ ਦੂਆ ਨਾਮ ਆ ਉਹਦਾ, ਤੇ ਮਸਲਾ ਇਹ ਆ ਕਿ ਅਲਬਰਟ ਦੂਆ ਦਾ ਮਤਲਬ ਹੈ ਕਿ ਕੰਮ ਪੱਕਾ, ਮੋਹਰ ਆ, ਇੱਟ ਵਰਗੀ, ਜਿੱਥੇ ਰੱਖਤਾ ਠੀਕ ਹੈ, ਨੀਂਹ ਪੱਥਰ ਆ।
ਬਿਲਕੁਲ,
ਇਸ ਤੋਂ ਉੱਪਰ ਤਾਂ ਹੋਰ ਕੁਝ ਕਹਿ ਨਹੀਂ ਸਕਦੇ। ਇੱਕ ਨਵੀਂ ਜਾਗਰੂਕਤਾ ਦਾ ਇੱਕ
ਆਰੰਭ ਹੈ।
ਹਾਂ ਬਿਲਕੁਲ, ਸ਼ੁਰੂਆਤ ਆ, ਤੇ ਉਹਦੀ ਇੱਕ ਪਹਿਚਾਣ ਇੱਥੋਂ ਸ਼ੁਰੂ ਹੋ ਜਾਂਦੀ ਹੈ। ਜੇ ਆਪਾਂ ਸਾਰੇ ਰਲ ਕੇ ਅਲਬਰਟ ਦੂਆ ਦੀ ਆਪਣੀ ਸਾਰਿਆਂ ਦੀ ਸੋਚ ਨਾਲ ਚੱਲ ਕੇ ਚੱਲੀਏ ਤੇ ਜ਼ਰੂਰੀ ਨਹੀਂ ਹੈ ਆਪਣੇ 'ਚ ਇਕੱਲਾ ਅਲਬਰਟ ਦੂਆ ਨਹੀਂ, ਜੇ ਆਪਾਂ ਆਪ ਰਲ ਕੇ ਅਲਬਰਟ ਦੂਆ ਨਾਲ ਕੰਮ ਕਰੀਏ ਤਾਂ ਅਸੀਂ ਵੀ ਅਲਬਰਟ ਦੂਆ ਸਾਰੇ।
ਬਿਲਕੁਲ, ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਸਾਰੇ ਅਲਬਰਟ ਦੂਆ ਨੇ।
ਬਿਲਕੁਲ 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 ਬਿਲਕੁਲ।
ਤਾਂ ਮੀਆਂ ਜੀ, ਕਿਵੇਂ ਵੇਖਦੇ ਹੋ ਵੀ ਅੱਜ ਤੁਹਾਡੇ ਬੁਲਾਵੇ ਸੱਦੇ ਉੱਤੇ ਜਿਹੜਾ ਕਿ ਇੱਥੇ ਪਹੁੰਚੇ ਨੇ ਤੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਸਾਰੀਆਂ ਸੁਣੀਆਂ ਨੇ?
ਬਿਲਕੁਲ ਜੀ, ਇੱਕ ਤਾਂ ਆਪਾਂ ਜਿਹੜੇ ਲੀਡਰ ਹੁੰਦੇ ਨਾ ਪਾਰਟੀਆਂ ਦੇ, ਉਹਨਾਂ ਦੀ ਵੇਟ ਕਰਦੇ ਆ, ਆ ਰਹੇ ਆ ਜੀ, 5 ਮਿੰਟ ਆ ਰਹੇ ਆ, 10 ਮਿੰਟ ਆ ਰਹੇ ਆ। ਇਹਨਾਂ ਨੇ ਜਿਹੜਾ ਟਾਈਮ ਦਿੱਤਾ, 2-4 ਮਿੰਟ 'ਤੇ ਹਾਜ਼ਰ ਹੋਇਆ, ਠੀਕ ਆ। ਸਾਰਿਆਂ ਦੀ ਗੱਲਾਂ ਬਾਤਾਂ ਸੁਣੀਆਂ ਨੇ, ਠੀਕ ਆ ਜੀ। ਤੇ ਜਿਹੜੀ ਜਿਹੜੀ ਸਾਨੂੰ ਪਰੇਸ਼ਾਨੀਆਂ ਸੀ, ਅਸੀਂ ਇਹਨਾਂ ਨੂੰ ਦੱਸੀਆਂ ਨੇ। ਅਸੀਂ ਠੋਕ ਕੇ ਸਮਰਥਨ ਕਰਾਂਗੇ, ਦਿਲੋਂ ਕਰਾਂਗੇ, ਜੋ ਮਰਜ਼ੀ ਹੋਵੇ ਇਹਨਾਂ ਨੂੰ ਜਿਤਾ ਕੇ ਲੈ ਕੇ ਹੀ ਆਵਾਂਗੇ ਵਿਧਾਨ ਸਭਾ 'ਚ, ਜੋ ਮਰਜ਼ੀ ਹੋ ਜਾਵੇ।
ਪੱਕੀ ਮੋਹਰ ਹੈ?
ਪੱਕੀ ਮੋਹਰ ਆ ਜੀ, ਪੱਕੀ ਮੋਹਰ ਆ।
ਵੀ ਚਾਹੁੰਦੇ ਹੋ ਵੀ ਜਿਹੜੀ ਤੁਰਹੀ ਦਾ ਨਿਸ਼ਾਨ ਜਿਹੜਾ ਕਿ ਹੁਣ ਵਜਾ ਕੇ ਦਿਖਾਉਣਾ ਹੈ ਵੀ?
ਸਾਡੇ ਭਾਈਚਾਰਾ ਵਜਾ ਕੇ ਦਿਖਾਉਣਾ, ਬਿਲਕੁਲ ਬਿਲਕੁਲ ਵਜਾ ਕੇ ਦਿਖਾਵਾਂਗੇ, ਜੋ ਮਰਜ਼ੀ ਹੋ ਜਾਵੇ, ਠੀਕ ਹੈ।
ਤੇ ਹੁਣ ਇਹਨਾਂ ਵੱਲੋਂ ਜਿਵੇਂ ਕਿ ਇਹ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰੇ ਦੀ ਸਾਂਝ ਵੀ ਵੰਡੀ ਗਈ ਹੈ, ਤੇ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਆ ਸਰ ਨਹੀਂ ਨਹੀਂ, ਇਹ ਤਾਂ ਸਾਰਿਆਂ ਨੂੰ, ਇਹ ਸਾਡੇ ਭਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੈ ਆਪਸ ਵਿੱਚ ਭਾਈ ਭਾਈ, ਸ਼ੁਰੂ ਤੋਂ ਇਹੀ ਨਾਰਾ ਇਹਨਾਂ ਦਾ।
ਹੂੰ। ਬਿਲਕੁਲ।
ਇਹ ਕੋਈ ਫਰਕ ਨਹੀਂ ਸਮਝਦੇ। ਬਚਪਨ ਤੋਂ ਇੱਥੇ ਆਏ ਆ, ਰਹੇ ਆ, ਮੇਰੇ ਫਾਦਰ ਸਾਹਿਬ ਕੋਲ ਵੀ ਰਹੇ ਆ, ਇੱਥੇ ਖੇਡਦੇ ਸੀ, ਗਾਲਾਂ ਵੀ ਖਾਂਦੇ ਸੀ, ਸਭ ਕੁਝ ਕਰਦੇ ਸੀ, ਘਰ ਦੇ ਬੰਦੇ ਸਾਰੇ ਮਹੱਲੇ ਨੂੰ ਜਾਣਦੇ ਆ। ਇਹ ਹਜੇ ਬਣੇ ਨਹੀਂ ਆ, ਪਰ ਇਹਨਾਂ ਨੇ ਮੈਨੂੰ ਇਹ ਆ 20-25 ਸਾਲ ਹੋ ਗਏ, ਮੇਰਾ ਕੋਈ ਕੰਮ ਨਹੀਂ ਰੁਕਿਆ, ਚਾਹੇ ਕਾਰਪੋਰੇਸ਼ਨ ਦਾ ਹੋਵੇ, ਚਾਹੇ ਬਿਜਲੀ ਬੋਰਡ ਦਾ ਹੋਵੇ, ਕੋਈ ਕੰਮ ਨਹੀਂ ਰੁਕਿਆ। ਕੋਈ ਵੀ ਕੰਮ ਹੋਵੇ, ਜਦ ਇਹ ਬਿਨਾਂ ਵਿਧਾਨ ਸਭਾ ਤੋਂ ਇੰਨਾ ਕੰਮ ਕਰਾ ਸਕਦੇ, ਸੋਚੋ ਜੇ ਵਿਧਾਨ ਸਭਾ 'ਚ ਆ ਗਏ ਤਾਂ ਕੀ ਕੁਛ ਕਰਾਉਣਗੇ, ਕੀ ਕੁਛ ਨਹੀਂ ਹੋਊਗਾ।
ਬਿਲਕੁਲ।
ਸਾਡੇ ਕੌਂਸਲਰ ਸਾਹਿਬ ਨੇ, ਸਾਡੇ ਪਾਣੀ ਦਾ ਗੰਦਾ ਪਾਣੀ ਆ ਰਿਹਾ ਵਾ, ਸੈਂਪਲ ਟੈਸਟ ਹੋ ਰਿਹਾ, ਅਸੀਂ ਬਿਮਾਰ ਹੋਏ ਹਾਂ, ਸਾਡਾ ਪਾਣੀ ਨਹੀਂ ਸਾਫ਼ ਹੋ ਰਿਹਾ, ਦੱਸੋ। ਪਾਣੀ ਆਉਂਦਾ ਨਹੀਂ ਆ, ਦੱਸੋ। ਰਾਤ ਨੂੰ 12 ਵਜੇ ਲਾਈਟ ਆ ਜਾਂਦੀ, ਚਲੇ ਜਾਂਦੀ ਹੈ 11 ਵਜੇ। ਕੌਂਸਲਰ ਸਾਹਿਬ ਕਹਿੰਦੇ ਆ ਰਹੇ ਆ, ਬਿਜਲੀ ਵਾਲਾ ਭੇਜ ਰਹੇ ਆ, SDO ਨੂੰ ਫੋਨ ਕਰਤਾ, ਅਗਲੇ ਦਿਨ 12 ਵਜੇ ਲਾਈਟ ਆ ਰਹੀ। ਸਵੇਰੇ ਫੋਨ ਕਰਦੇ ਆ, ਕਹਿੰਦੇ ਆ ਜੀ ਮੈਂ ਤਾਂ ਆਪ ਬਾਹਰ ਮੰਜੇ ਤੇ ਸੁੱਤਾ ਸੀਗਾ। ਆਹ ਉਹਨਾਂ ਦੇ ਜਵਾਬ ਸੀਗੇ।
ਮਹੀਨੇ ਮਹੀਨੇ ਹੋ ਗਏ ਸਟਰੀਟ ਲਾਈਟ ਕੰਪਲੇਂਟ ਕੀਤੇ ਨੂੰ, ਹਜੇ ਤੱਕ ਤਾਂ ਜਲੀ ਨਹੀਂ।
ਹੂੰ।
ਦੇਖੋ ਤਾਂ ਸਾਬੂਤ ਵੀ ਸਾਡੇ ਕੋਲ ਪਈ ਹੋਈ ਹੈ।
ਬਿਲਕੁਲ।
ਇਹ ਮਹੀਨੇ ਮਹੀਨੇ ਹੋ ਜਾਂਦੇ, ਦੋ ਦੋ ਮਹੀਨੇ ਹੋ ਜਾਂਦੇ ਆ, ਜਦੋਂ ਆਂਦੀ ਆਂਦੀ ਅੰਧੇਰੀ ਆਂਦੀ ਹੈ, ਉਦੋਂ ਨਾ ਲਾਈਟ ਖਰਾਬ ਹੋ ਜਾਂਦੀ ਹੈ।
ਹੂੰ।
ਸਾਡੇ ਪਾਰਕ 'ਚ ਵੀ ਵੇਖ ਲਓ, ਇਧਰ ਸਾਹਮਣੇ ਵੀ ਅਸੀਂ ਕੰਪਲੇਂਟ ਕਿੰਨੀ ਵਾਰ ਕਰ ਚੁੱਕੇ ਹਾਂ, ਨਹੀਂ ਹੁੰਦੀ ਹੈ।
ਕੈਮਰਾਮੈਨ ਨੂੰ ਘੁਮਾ ਕੇ ਦਿਖਾਓ ਬਈ ਸਾਰੇ ਪਾਸੇ।
ਇੰਨੀ ਤੱਕ ਤੇ ਇਹ ਹੋ ਚੁੱਕੀ ਹੈ, ਜੇ ਮਲਬਾ ਪਿਆ ਹੁੰਦਾ ਨਾ ਕਿਸੇ ਦਾ ਘਰ ਦਾ ਸਾਹਮਣੇ ਕੁਝ ਪਿਆ ਹੁੰਦਾ, ਇੱਥੇ ਜਿਹੜਾ ਝਾੜੂ ਮਾਰਨ ਵਾਲਾ ਬੰਦਾ ਆਂਦਾ ਨਾ, ਉਹ ਵੀ ਕਹਿੰਦਾ ਸਾਨੂੰ ਪੈਸੇ ਦਿਓ ਤਾਂ ਅਸੀਂ ਚੱਕ ਕੇ ਲੈ ਕੇ ਜਾਵਾਂਗੇ। ਮੇਰੇ ਕੋਲ ਸਬੂਤ ਹੈਗੀ, ਮੈਂ ਸਬੂਤ ਦੇ ਨਾਲ ਕਹਿ ਰਿਹਾ। ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਵਾ ਕਿ ਇਹ ਕਰਪਸ਼ਨ ਇੰਨੀ ਹੋ ਗਈ ਹੈ ਕਿ ਅਸੀਂ ਜੇ ਆਪਣਾ ਕੰਮ ਪੈਸੇ ਦੇ ਕੇ ਹੀ ਕਰਾਉਣਾ ਹੈ, ਫਿਰ ਇਹੋ ਜਿਹਾ ਬੰਦੇ ਨੂੰ ਵੋਟ ਦੇਣ ਦਾ ਕੀ ਫਾਇਦਾ?
ਕਿ ਕਰਪਸ਼ਨ ਇੰਨੀ ਵੱਧ ਗਈ।
ਫਿਰ ਅਸੀਂ ਆਪਣੇ ਭਾਈ ਨੂੰ ਕਿਉਂ ਨਹੀਂ ਦਈਏ?
ਬਿਲਕੁਲ।
ਤੋ ਇਹ ਮੇਰਾ ਕਹਿਣਾ ਹੈ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਭਾਈ ਵੀ ਹੋਣਗੇ, ਮੈਂ ਤਾਂ ਇਹੀ ਕਹਾਂਗਾ ਕਿ ਅੱਲਾ, ਮੈਂ ਤਾਂ ਇਹੀ ਦੁਆ ਕਰਦਾ ਵਾਂ ਕਿ ਸਾਡੇ ਅਲਬਰਟ ਭਾਈ ਹੈਗੇ, ਉਹਨਾਂ ਨੂੰ ਬਹੁਤ ਵਧੀਆ ਚੰਗੀ ਤਰ੍ਹਾਂ ਵੋਟ ਪਾ ਕੇ ਆਪੇ ਜਿਤਾਵੇਂ ਤੇ ਆਪਣੇ ਅਲਬਰਟ ਭਾਈ ਨੂੰ ਜੀਤ ਕਰਕੇ ਜੋ ਵੀ ਕੰਮ ਹੋ ਮਸਲੇ ਉਹ ਕਰਾਵੇਂ।
ਕਿਵੇਂ ਦੇਖਦੇ ਹੋ ਮੀਆਂ ਸਾਹਿਬ ਵੀ ਹੁਣ ਪਹੁੰਚੇ ਨੇ ਅਲਬਰਟ ਦੂਆ ਜੀ, ਤੁਹਾਡੀ ਸਾਰੀਆਂ ਜਿਹੜੀਆਂ ਸਮੱਸਿਆਵਾਂ ਸੁਣੀਆਂ ਨੇ ਵੀ ਜਿੱਥੇ ਜਿਹੜੀ ਅਣਗਹਿਲੀ ਜਿਹੜੀ ਕਿ ਬਾਕੀ ਪ੍ਰਸ਼ਾਸਨ ਜਿਹੜਾ ਕਰ ਦਿੰਦਾ, ਪਰ ਇਹ ਇੱਕ ਭਾਈਚਾਰੇ ਦੇ ਹੁੰਦੇ ਹੋਏ ਆ ਕੇ ਸੁਣਦੇ ਨੇ ਸਾਰੀਆਂ ਅਣਗਹਿਲੀਆਂ।
ਮੈਨੂੰ ਲੱਗਦਾ ਹੈਗਾ ਕਿ ਇਹ ਠੀਕ ਕਰੂਗਾ ਔਰ ਮੇਰਾ ਕੰਮ ਵਧੀਆ ਕਰੂਗਾ। ਇਹ ਤਾਂ ਕਰਕੇ ਇਹਨੂੰ ਮੈਂ <clears throat> vote ਪਾਵਾਂਗੇ, ਇਹਨੂੰ ਮੈਂ ਜਿਤਾਵਾਂਗੇ।
ਤੁਸੀਂ ਆਪਣੇ ਮੁਹੱਲੇ ਨੂੰ ਵੀ ਕਹੋਗੇ ਵੀ ਸਾਰੇ ਜਣੇ ਅਲਬਰਟ ਦੂਆ ਜੀ ਨੂੰ ਵੋਟ?
ਹਾਂ, ਬੇਸ਼ੱਕ ਜੀ, ਕਵਾਂਗੇ ਜੀ। ਸਾਡਾ ਵੀ ਵੋਟ ਹੈਗੀ, ਸਾਡੇ ਪਰਿਵਾਰ ਦੀ ਵੋਟ ਹੈਗੀ, ਸਾਡੇ ਰਿਸ਼ਤੇਦਾਰ ਦੀ ਵੋਟ ਹੈਗੀ। ਵੋਟ ਪਾ ਕੇ ਇਹਨੂੰ ਜਿਤਾਵਾਂਗੇ, ਕਿਉਂਕਿ ਅੱਗੇ ਜਿਹੜਾ ਵੀ ਕੰਮ ਜਿਹੜਾ ਹੋ ਰਿਹਾ, ਅੰਧੇਰੀ ਆਂਦੀ ਹੈ ਜਾਂ ਕੁਝ ਵੀ ਆਉਂਦਾ, ਲਾਈਟਾਂ ਖਰਾਬ ਹੁੰਦਾ, ਜਿਹੜਾ ਮਕਾਨ ਦਾ ਸਿਲਸਿਲਾ ਹੈਗਾ ਉਹ ਵੀ ਹੈਗਾ, ਉਹ ਸਭ ਸਾਰਾ ਹੱਲ ਕਰੂਗਾ, ਮੈਨੂੰ ਇਹਨੂੰ ਵਿਸ਼ਵਾਸ ਹੈ।
ਐਲਬਰਟ ਭਾਜੀ, ਸਾਨੂੰ 25 ਤੋਂ 30 ਸਾਲ ਹੋ ਗਏ, ਸਾਡੇ ਮਹੱਲੇ ਦੀਆਂ ਰਜਿਸਟਰੀਆਂ ਨਹੀਂ ਬਣੀਆਂ। ਜਿਹੜਾ ਵੀ ਆਉਂਦਾ ਵਾ, ਕੌਂਸਲਰ ਆਉਂਦਾ ਵਾ ਜਾਂ MLA ਸਾਹਿਬ ਆਉਂਦੇ ਨੇ, ਉਹ ਕਹਿੰਦੇ ਆ ਕੋਈ ਗੱਲ ਨਹੀਂ, ਰਜਿਸਟਰੀਆਂ ਕਰਾ ਦਾਂਗੇ। ਕਈ ਵਾਰ ਸਾਡੇ ਤੋਂ ਫਾਰਮ ਲਏ, ਫੋਟੋ ਸਟੇਟਾਂ ਲਈਆਂ, ਠੀਕ ਆ, ਪਰ ਸਾਡਾ ਮਸਲਾ ਹੱਲ ਨਹੀਂ ਕੀਤਾ ਇਹਨਾਂ ਨੇ, ਕਦੇ ਨਹੀਂ ਕਰਦੇ ਆ ਮਸਲਾ, ਕਿਉਂਕਿ ਸਾਡਾ ਇਹ ਮਸਲਾ ਬਹੁਤ ਜ਼ਰੂਰੀ ਆ।
ਹੱਲ ਇਹ ਇਸੇ ਲਈ ਨਹੀਂ ਕਰਦੇ ਵੀ ਇਸੇ ਲਾਰੇ 'ਚ ਤਾਂ ਤੁਹਾਡੇ ਤੋਂ ਵੋਟਾਂ ਲੈਣੀਆਂ।
ਹਾਂ ਬਿਲਕੁਲ, ਸਾਨੂੰ ਸਮਝ ਲੱਗ ਗਈ ਆ ਇਹ।
ਇਸੇ ਲਾਰੇ 'ਚ ਲੈਣੀਆਂ। 5 ਸਾਲ ਬਾਅਦ ਇੱਕ ਜਣਾ ਲੁੱਟਣ ਆਂਦਾ, ਉਹ ਅਸੀਂ 5 ਸਾਲ ਉਡੀਕਦੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਵੀ ਮਹਿੰਗਾਈ ਇੰਨੀ ਕਰ ਦੋ ਵੀ ਇਹ ਰੋਟੀ ਦੀ ਆਪਣੀ ਕਮਾਨ ਦੇ ਵਿੱਚ ਲੱਗੇ ਰਹਿਣ। ਇਸ ਲਈ ਇਹ ਚੀਜ਼ਾਂ ਦਾ ਅੰਤ ਹੋਣ ਜਾ ਰਿਹਾ, ਕਿਉਂਕਿ ਤੁਸੀਂ ਆਪਣੇ ਭਰਾ ਨੂੰ ਲਿਆ ਰਹੇ ਹੋ। 48 ਘੰਟੇ ਦੇ ਵਿੱਚ ਤੁਸੀਂ ਦੇਖੋਗੇ ਵੀ ਸਾਰੇ ਹੀ ਕੰਮ ਹੁੰਦੇ ਆ। ਗੱਲ ਕੀ ਹੈ ਵੀ ਲੀਡਰ ਜਦੋਂ ਬਣਾਉਂਦੇ ਹੋ, ਉਹ ਤੁਹਾਡਾ ਲੀਡਰ ਹੁੰਦਾ, ਨਾ ਕਿ ਉਹ ਲੀਡਰ ਹੁੰਦਾ।
ਐਲਬਰਟ ਦੂਆ ਜਿੰਦਾਬਾਦ, ਐਲਬਰਟ ਦੂਆ ਜਿੰਦਾਬਾਦ, ਐਲਬਰਟ ਦੂਆ ਜਿੰਦਾਬਾਦ।
ਉਹ ਤੁਹਾਡਾ ਲੀਡਰ ਹੁੰਦਾ, ਜਦੋਂ ਉਹਨੂੰ ਇਕੱਲੇ ਨੂੰ ਛੱਡ ਦਿੰਨੇ ਗਲਤ ਹੈ। ਲੀਡਰ ਦੇ ਤੁਸੀਂ ਨਾਲ ਰਹਿਣਾ ਆ ਤਾਂ ਕਿ ਤੁਹਾਡੇ ਹੱਕ ਤੁਹਾਡੇ ਸਾਹਮਣੇ ਲੈ ਕੇ ਦਵੇ ਅਤੇ ਤੁਹਾਡੇ ਵਿੱਚ ਡਿਸਟ੍ਰੀਬਿਊਟ ਕਰੇ।